ਪੈਸ ਵਾਲਿਆਂ ਨੂੰ ਵੀ ਫੈਸਿਲਿਟੀ ਦਿੱਤੀ ਹੈ। ਉਹਦੇ ਵਿੱਚ ਹੈਗਾ ਵੀ ਫਰਜ਼ ਕਰ ਲਓ ਇਹੀ ਭਾਈ ਸਾਹਿਬ ਖੜੇ ਨੇ, ਅਸੀਂ ਇਹਦੀ ਫੋਟੋ ਖਿੱਚ ਕੇ ਉਹਦੇ ਤੇ ਪਾ ਸਕਦੇ ਹਾਂ। ਉਹ ਦੱਸ ਦੂਗਾ ਸਾਨੂੰ ਵੇਖ ਕੇ ਥੋੜੀ ਦੇਰ ਬਾਅਦ ਕਿ ਇੱਥੇ ਕੋਈ ਪਰਚਾ ਤਾਂ ਨਹੀਂ ਦਰਜ, ਇਹ ਬੰਦਾ ਕਿਤੇ ਵਾਂਟਡ ਤਾਂ ਨਹੀਂ, ਕਿਤੇ ਭਗੌੜਾ ਤਾਂ ਨਹੀਂ। ਇਹ ਤੁਹਾਡੀ ਸਿਕਿਉਰਿਟੀ, ਤੁਹਾਡੀ ਸਹਾਇਤਾ ਵਾਸਤੇ ਦੋ ਐਪਾਂ ਬਣੀਆਂ। ਇਹਨਾਂ ਨੂੰ ਕਿਰਪਾ ਕਰਕੇ ਜ਼ਰੂਰ ਡਾਊਨਲੋਡ ਕਰੋ। ਇਹਨਾਂ ਨੂੰ ਡਾਊਨਲੋਡ ਕਰਨ ਦੇ ਨਾਲ ਤੁਹਾਡਾ ਜਿਹੜਾ ਹੈ, ਤੁਰੇ ਤੁਰੇ ਜਾਂਦੇ ਆ, ਫਰਜ਼ ਕਰ ਲਓ ਇਹੀ ਮੋਟਰਸਾਈਕਲ ਹੈ, ਇਹਦਾ ਨੰਬਰ ਆਪਾਂ ਨੂੰ ਪਤਾ ਲੱਗਾ, ਸਾਨੂੰ ਲੱਗਦਾ ਯਾਰ ਬੰਦਾ ਤਾਂ ਠੀਕ ਹੈ, ਮੋਟਰਸਾਈਕਲ ਚੋਰੀ ਦਾ ਲੱਗਦਾ, ਉੱਤੇ ਪਾਓ ਵਾਹਨ ਐਪ ਦੇ ਉੱਤੇ, ਜੋ ਕਲਿੱਕ ਕਰੋਗੇ ਅੱਗੇ ਨਾਲ ਹੀ ਆ ਜਾਊਗਾ ਇਹ ਕਾਹਦਾ ਨੰਬਰ ਆ, ਵਾਕਈ ਇਹ ਸਹੀ ਹੈ, ਮੋਟਰਸਾਈਕਲ ਦਾ ਹੀ ਹੈ, ਇਹ ਕਿਹਦੇ ਨਾਂ ਤੇ ਹੈ, ਕਿਹਦੇ ਨਹੀਂ ਨਾਂ ਤੇ।
ਪੰਜਾਬ ਦੇ ਵਿੱਚ law ਤੇ order ਨੂੰ ਮੇਨਟੇਨ ਕਰਨ ਦੇ ਲਈ ਪੰਜਾਬ police ਦੇ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ, ਤਾਂ ਉੱਥੇ ਹੀ ਹੁਣ fazilka police ਦੇ ਵੱਲੋਂ abohar ਸ਼ਹਿਰ ਦੀ ਸੁਰੱਖਿਆ ਹੋਰ ਮਜ਼ਬੂਤ ਕਰ ਦਿੱਤੀ ਗਈ ਹੈ, ਜਿੱਥੇ ਕਿ ਸ਼ਹਿਰ ਦੇ ਵਿੱਚ ਹੋਰ pcr motorcycle ਤੈਨਾਤ ਕੀਤੇ ਗਏ ਨੇ। fazilka police ਦੇ ਵੱਲੋਂ abohar ਸ਼ਹਿਰ ਦੇ ਵਿੱਚ 24/7 ਨਿਗਰਾਨੀ ਯਕੀਨੀ ਬਣਾਉਣ ਦੇ ਲਈ ਦਿਨ ਸਮੇਂ 8 ਅਤੇ ਰਾਤ ਸਮੇਂ 6 pcr motorcycle ਤੈਨਾਤ ਕੀਤੇ ਗਏ ਨੇ। ਦੱਸ ਦਈਏ ਕਿ ਇਹ ਟੀਮਾਂ ਸ਼ਹਿਰ ਦੇ ਮੁੱਖ ਚੌਂਕਾਂ, ਬਾਜ਼ਾਰਾਂ, ਰਿਹਾਇਸ਼ੀ ਇਲਾਕਿਆਂ ਤੇ ਸੰਵੇਦਨਸ਼ੀਲ ਥਾਵਾਂ ਤੇ ਪੈਟਰੋਲਿੰਗ ਕਰਨਗੀਆਂ, ਤਾਂ ਜੋ ਆਮ ਲੋਕਾਂ ਨੂੰ ਸੁਰੱਖਿਅਤ ਮਹਿਸੂਸ ਕਰਵਾਇਆ ਜਾ ਸਕੇ।
abohar ਸ਼ਹਿਰ ਦੇ ਵਿੱਚ ਅੱਜ ਤੋਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਵਰਿੰਦਰ ਸਿੰਘ ਬਰਾੜ, ਪੀਪੀਐਸ police ਕਪਤਾਨ fazilka, ਉਹਨਾਂ ਵੱਲੋਂ ਜਿਹੜੀ ਵਿਸ਼ੇਸ਼ ਮੁਹਿੰਮ ਚਲਾ ਕੇ ਅਸੀਂ abohar ਸ਼ਹਿਰ ਦੇ ਵਿੱਚ ਜਿਹੜੇ ਅਸੀਂ pcr vehicles ਜਿਹੜੇ ਹੈਗੇ ਆ ਨਵੇਂ ਇੰਡਿਊਸ ਕਰ ਰਹੇ ਹਾਂ, ਜਿਸ ਤਕਰੀਬਨ 8 ਤੋਂ 10 ਸਾਡੇ ਮੋਟਰਸਾਈਕਲ ਜਿਹੜੇ ਆ ਹਰ ਟਾਈਮ ਜਿਹੜੇ ਆ abohar ਸ਼ਹਿਰ ਦੇ ਵਿੱਚ pcr ਇਹਨਾਂ ਨੂੰ ਬੀਟ ਵਾਈਜ਼ ਜਿਹੜਾ ਹੈਗਾ ਅਸੀਂ ਇਹਨਾਂ ਨੂੰ ਵੰਡ ਕੇ ਏਰੀਆ ਦਿੱਤਾ ਤੇ ਇੱਥੇ ਹਮੇਸ਼ਾ ਤੈਨਾਤ ਰਹਿਣਗੇ। ਜਿਸ ਤੇ ਅਸੀਂ ਹੈਗਾ ਇਸ ਦਾ ਸਾਡਾ ਮੇਨ ਪਰਪਸ ਹੈ ਵੀ abohar ਸ਼ਹਿਰ ਦੇ ਜਿਹੜੇ law ਐਂਡ order ਨੂੰ ਇਹਨਾਂ ਨੂੰ ਤੇ ਸਨੈਚਿੰਗ ਦੀਆਂ ਜਾਂ ਕਿਸੇ ਤਰ੍ਹਾਂ ਦੀ ਵਾਰਦਾਤ ਤੇ ਜਿਹੜਾ police ਦਾ ਰਿਸਪੌਂਸ ਟਾਈਮ ਹੈ ਉਹ ਅਸੀਂ ਘੱਟ ਤੋਂ ਘੱਟ ਜਿਹੜਾ ਹੈਗਾ ਕਾਇਮ ਰੱਖੀਏ।
ਉੱਥੇ ਹੀ police ਅਧਿਕਾਰੀ ਦਾ ਇਹ ਵੀ ਕਹਿਣਾ ਹੈ ਕਿ pcr ਮੋਟਰਸਾਈਕਲਾਂ ਦੀ ਇਹ ਨਵੀਂ ਤਾਇਨਾਤੀ ਸ਼ਹਿਰ ਦੇ ਵਿੱਚ ਕਾਨੂੰਨ ਦੀ ਪੂਰੀ ਪਾਲਣਾ ਯਕੀਨੀ ਬਣਾਵੇਗੀ ਅਤੇ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਨੱਥ ਪਾਉਣ ਦੇ ਵਿੱਚ ਮਦਦਗਾਰ ਸਾਬਿਤ ਹੋਵੇਗੀ ਤੇ ਲੋਕ ਕਿਸੇ ਵੀ ਤਕਲੀਫ ਦੀ ਸਥਿਤੀ ਦੇ ਵਿੱਚ 112 ਤੇ ਕਾਲ ਕਰਕੇ police ਦੀ ਮਦਦ ਲੈ ਸਕਦੇ ਨੇ ਤੇ fazilka police ਆਮ ਲੋਕਾਂ ਨੂੰ ਸੁਰੱਖਿਅਤ ਮਾਹੌਲ ਦੇਣ ਦੇ ਲਈ ਹਮੇਸ਼ਾ ਵਚਨਬੱਧ ਹੈ। jagbani ਟੀਵੀ ਦੇ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।
ਹੈਗਾ ਵੀ ਫਰਜ਼ ਕਰ ਲਓ ਇਹੀ ਭਾਈ ਸਾਹਿਬ ਖੜੇ ਨੇ, ਅਸੀਂ ਇਹਦੀ ਫੋਟੋ ਖਿੱਚ ਕੇ ਉਹਦੇ ਤੇ ਪਾ ਸਕਦੇ ਹਾਂ। ਉਹ ਦੱਸ।